ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕਈ ਵਾਰ ਅਸੀਂ ਸੋਚਦੇ ਹਾਂ ਕਿ ਬੜੀ ਲੰਬੀ ਜ਼ਿੰਦਗੀ ਹੈ, ਬੜਾ ਲੰਬਾ ਜੀਣਾ ਹੈ ਤੇ ਇਸ ਸੰਸਾਰ ਦੇ ਵਿੱਚ ਸਾਡਾ ਇੱਕ ਰੁਤਬਾ ਹੋਵੇ, ਸਾਡਾ ਨਾਮ ਹੋਵੇ ਤੇ ਸਾਡੇ ਨਾਲ ਹਰ ਕੋਈ ਚੱਲਣ ਨੂੰ ਤਿਆਰ ਹੋਵੇ, ਇੱਕ ਆਵਾਜ਼ ਮਾਰਨ ਤੇ ਨਾਲ ਉੱਠ ਕੇ ਤੁਰਨ ਨੂੰ ਤਿਆਰ ਹੋ ਜਾਵਣ ਤੇ ਸਾਡੀ ਸਰਕਾਰੇ ਦਰਬਾਰੇ ਚੱਲਦੀ ਹੋਵੇ। ਪਰ ਮਹਾਰਾਜ ਕੀ ਫਰਮਾਨ ਕਰਦੇ ਹਨ? ਨਾਮ ਤੋਂ ਬਿਨਾਂ ਕੁਛ ਨਹੀਂ ਹੈ ਸੰਗਤ ਜੀ। ਮਹਾਰਾਜ ਫਰਮਾਨ ਕਰਦੇ ਹਨ, ਜੇ ਜੁਗ ਚਾਰੇ ਆਰਜਾ ਹੋਰ ਦਸੂਨੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇਹ। ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇਹ। ਤੇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਈ ਕਰੇ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਫਰਮਾਨ ਕਰਦੇ ਹਨ, ਜੇ ਜੁਗ ਚਾਰੇ ਆਰਜਾ ਹੋਰ ਦਸੂਨੀ ਹੋਏ, ਕਿ ਜੇ ਚੌਂ ਜੁਗਾਂ ਜਿੰਨੀ ਵੀ ਜੀਵ ਦੀ ਆਰਜ਼ੂ ਹੋ ਜਾਵੇ, ਹੋਰ ਦਸੂਨੀ ਹੋਏ, ਜਦੋਂ ਕਿ ਉਸ ਤੋਂ ਵੱਧ ਕੇ ਵੀ ਦਸ ਗੁਣਾ ਆਰਜ਼ੂ ਹੋ ਜਾਵੇ, ਚਾਰ ਤੇ ਦਸ ਗੁਣਾ ਚਾਲੀ, ਚਾਲੀ ਯੁੱਗ ਵੀ ਆਰਜ਼ੂ ਅਗਰ ਹੋ ਜਾਵੇ ਇਨਸਾਨ ਦੀ, ਹੋਰ ਦੂਸਰੇ ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਨੌ ਖੰਡ ਪ੍ਰਿਥਵੀ ਹੈ ਖਾਲਸਾ ਜੀਓ, ਅੱਠ ਖੰਡ ਪ੍ਰਿਥਵੀ ਤੇ ਨਵਾਂ ਖੰਡ ਸਰੀਰ। ਜੇ ਨੌ ਖੰਡ ਪ੍ਰਿਥਵੀ ਦੇ ਵਿੱਚ ਉਸ ਦੇ ਨਾਲ ਹਰ ਕੋਈ ਚੱਲਣ ਨੂੰ ਤਿਆਰ ਹੋਵੇ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੈ ਸਭ ਕੋਈ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇਹ। ਚੰਗੇ ਕੰਮ ਕਰੇ, ਚੰਗਾ ਨਾਂ, ਚੰਗਾ ਰੁਤਬਾ ਹੋਵੇ ਉਸ ਦਾ ਇਸ ਜੱਗ ਦੇ ਵਿੱਚ, ਸਾਰਾ ਜਸ ਉਸ ਦੀ ਕੀਰਤੀ ਕਰਿਆ ਕਰੇ। ਚੰਗਾ ਨਾਉ ਰਖਾਇ ਕੇ ਜਸ ਕੀਰਤ ਜਗ ਲੇਹ। ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਜੇ ਉਸ ਪਰਮਾਤਮਾ ਦੀ ਨੰਦਰ ਨਜ਼ਰ ਦੇ ਹੇਠ ਉਹ ਨਹੀਂ ਆਉਂਦਾ ਨਾ, ਤੇ ਅੰਤ ਸਮੇਂ ਉਹਦੀ ਕੋਈ ਬਾਤ ਨਹੀਂ ਪੁੱਛਦਾ। ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਕੀੜਿਆਂ ਦੇ ਅੰਦਰ ਕੀੜਾ ਜਾਣ ਕਰਕੇ ਉਸ ਤੇ ਦੋਸ਼ ਲੱਗਦਾ ਹੈ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇਹ। ਉਸ ਗੁਰੂ ਨਾਨਕ ਦਾ ਦਰ, ਉਸ ਗੁਰੂ ਨਾਨਕ ਦਾ ਨਾਮ ਐਸਾ ਹੈ ਕਿ ਨਿਰਗੁਣ ਗੁਣ ਕਰੇ। ਜਿਨ੍ਹਾਂ ਦੇ ਵਿੱਚ ਮੇਰੇ ਵਰਗਿਆਂ 'ਚ ਕੋਈ ਗੁਣ ਨਹੀਂ ਹੈਗਾ ਨਾ, ਉਹਨਾਂ ਦੇ ਵਿੱਚ ਗੁਣ ਪੈਦਾ ਕਰ ਦਿੰਦਾ ਹੈ।
ਗੁਣਵੰਤਿਆ ਗੁਣ ਦੇਹ। ਤੇ ਗੁਰੂ ਪਿਆਰੀ, ਜਿਹੜੀ ਸਾਧ ਸੰਗਤ ਦੇ ਵਿੱਚ ਗੁਣ ਹਨ, ਉਹਨਾਂ ਵਿੱਚ ਹੋਰ ਗੁਣ ਉਤਪੰਨ ਹੋ ਜਾਂਦੇ ਹਨ। ਤੇ ਇਸ ਕਰਕੇ ਗੁਰੂ ਪਿਆਰਿਓ, ਇਹ ਜੱਗ ਦੇ ਮੋਹ ਮਾਇਆ ਸਭ, ਤੇ ਨਾਮ ਪ੍ਰਭੂ ਦਾ ਹੀ ਆਖਰ ਕੰਮ ਆਉਣਾ ਹੈ। ਤੇ ਗੁਰੂ ਨਾਲ ਜੁੜਨਾ ਕਰਿਆ ਕਰੀਏ, ਅੰਮ੍ਰਿਤ ਵਾਲ ਛਕੀਏ, ਗੁਰੂ ਵਾਲੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।